ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ 4 ਅਕਤੂਬਰ 2024 ਨੂੰ ਪਰਮਲ ਝੋਨਾ ਲੱਗਿਆ ਵੱਢਣ। ਇੱਧਰ ਆਪਾਂ ਨੇ ਬਾਸਮਤੀ ਵੱਢੀ ਸੀਗੀ, ਤੁਸੀਂ ਦੇਖਿਓ ਸੀ। ਤੇ ਬਾਕੀ ਹੁਣ ਦੇਖਦੇ ਆਂ, ਜੀਰੀ ਤਾਂ ਲੱਗਦੀ ਤਾਂ ਚੜੀ ਵੀ ਆ। ਬਾਕੀ ਹੁਣ ਟੈਂਕ 'ਚ ਪਏ ਤੇ ਦਾਣਿਆਂ ਤੋਂ ਟਰਾਲੀ ਦੇ ਵਿੱਚ ਫਿਰ ਪਤਾ ਲੱਗੂਗਾ। ਤੇ ਦੂਜੇ ਨੰਬਰ ਤੇ ਪੈਰ ਮਾਰ ਕੇ, ਅੱਡੀ ਮਾਰ ਕੇ ਦੇਖੀ ਤੀ, ਉਦੋਂ ਵੀ ਠੀਕ ਹੀ ਲੱਗਦਾ ਸੀਗਾ ਥੱਲੇ ਖੇਤ। ਉਰੇ ਤੋਂ ਤਾਂ ਲੰਘ ਗਿਆ ਕੰਬਾਈਨ ਦਾ ਟਾਇਰ, ਠੀਕ ਜਾ ਰਿਹਾ। ਮੈਨੂੰ ਲੱਗਦਾ ਵੀ ਠੀਕ ਹੈ ਚੱਲੀ ਜਾਊਗੀ ਕੰਬਾਈਨ। ਬਾਕੀ ਇੱਕ ਦੋ ਗੇੜਾ ਆਏ ਤੇ ਪਤਾ ਲੱਗ ਜੂਗਾ ਵੀ ਖੇਤ ਬਾਹਲਾ ਗਿੱਲਾ ਗੁੱਲਾ ਤਾਂ ਨਹੀਂ ਹੈਗਾ। ਬਾਕੀ ਦੋਸਤੋ, ਚੈਨਲ ਆਪਣਾ ਸਬਸਕ੍ਰਾਈਬ ਕਰਿਓ, ਵੀਡੀਓ ਬਾਕੀ ਆਪਾਂ ਪਾਵਾਂਗੇ, ਝਾੜ ਵਗੈਰਾ ਦੱਸਾਂਗੇ ਫਿਰ ਕੀ ਝਾੜ ਆ।